ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਕੇਲੇ ਦੀ ਸਵੀਟ ਰੈਸਿਪੀ ਬਣਾਵਾਂਗੇ। ਇਹ ਰੈਸਿਪੀ ਨੂੰ ਅੱਜ ਆਪਾਂ ਗਰਮੀਆਂ ਲਈ ਬਣਾ ਕੇ ਤਿਆਰ ਕਰਾਂਗੇ, ਠੰਡੀ ਠੰਡੀ। ਇਸ ਤਰੀਕੇ ਦੀ ਦੋ ਲੇਅਰ ਵਾਲੀ ਸਵੀਟ ਰੈਸਿਪੀ ਬਣਾਵਾਂਗੇ। ਚਲੋ ਜੀ, ਵੇਖ ਲੈਂਦੇ ਹਾਂ ਸਵੀਟ ਰੈਸਿਪੀ ਕਿਵੇਂ ਬਣਦੀ ਹੈ। ਇਹ ਸਵੀਟ ਰੈਸਿਪੀ ਬਣਾਉਣ ਦੇ ਲਈ ਮੈਂ ਇੱਕ ਕੇਲਾ ਲਿਆ ਹੈ।
ਕੇਲੇ ਨੂੰ ਛਿੱਲ ਲਵਾਂਗੇ। ਇਸ ਤਰੀਕੇ ਨਾਲ ਆਪਾਂ ਕੇਲੇ ਦੀਆਂ ਨਵੀਂ ਨਵੀਆਂ ਰੈਸਪੀਜ਼ ਬਣਾ ਸਕਦੇ ਹਾਂ। ਹੁਣ ਆਪਾਂ ਇਸ ਦੇ ਮੋਟੇ-ਮੋਟੇ ਪੀਸ ਕੱਟ ਕਰ ਲਵਾਂਗੇ। ਕੇਲਾ ਆਪਾਂ ਇਸ ਤਰੀਕੇ ਦਾ ਪੱਕਿਆ ਪੱਕਿਆ ਲਿਆ ਹੈ। ਇਹ ਬਹੁਤ ਛੋਟੀ ਜਿਹੀ ਵੀਡੀਓ ਹੈ, ਵੀਡੀਓ ਨੂੰ ਪੂਰਾ ਅਖੀਰ ਤੱਕ ਦੇਖਿਓ, ਬਿਲਕੁਲ ਸਕਿਪ ਨਾ ਕਰਿਓ ਜੀ ਵੀਡੀਓ ਨੂੰ। ਮੈਂ ਇਹ ਰੈਸਪੀ ਨੂੰ ਬਣਾਉਣ ਦੇ ਲਈ ਇੱਕ ਕੇਲਾ ਲਿਆ ਹੈ। ਆਪਾਂ ਜਿੰਨੀ ਰੈਸਪੀ ਬਣਾਉਣੀ ਹੋਵੇ ਉਸ ਹਿਸਾਬ ਨਾਲ ਕੇਲੇ ਲੈ ਲਵਾਂਗੇ।
ਅਸੀਂ ਇਸ ਤੋਂ ਪਹਿਲਾਂ ਵੀ ਆਪਣੇ ਚੈਨਲ ਤੇ ਬਿਨਾਂ ਗੈਸ ਚਲਾਈ ਤੋਂ ਬ੍ਰੈਡ ਦੀ ਇੱਕ ਹੋਰ ਮਿਠਾਈ ਬਣਾ ਕੇ ਤਿਆਰ ਕੀਤੀ ਹੈ ਜੀ। ਜੇ ਤੁਸੀਂ ਇਹ ਵੀਡੀਓ ਪਹਿਲੀ ਵਾਰ ਦੇਖ ਰਹੇ ਹੋ ਤਾਂ ਤੁਸੀਂ ਉਹ ਮਿਠਾਈ ਵਾਲੀ ਵੀਡੀਓ ਵੀ ਜ਼ਰੂਰ ਦੇਖਿਓ, ਉਹ ਮਿਠਾਈ ਵਾਲੀ ਵੀਡੀਓ ਵੀ ਤੁਹਾਨੂੰ ਜ਼ਰੂਰ ਪਸੰਦ ਆਏਗੀ। ਉਹ ਮਿਠਾਈ ਨੂੰ ਵੀ ਆਪਾਂ ਸਪੈਸ਼ਲ ਗਰਮੀਆਂ ਲਈ ਬਣਾ ਕੇ ਤਿਆਰ ਕੀਤਾ ਹੈ ਤਾਂ ਕਿ ਗਰਮੀਆਂ ਦੇ ਵਿੱਚ ਆਪਾਂ ਨੂੰ ਘੰਟੋਂ ਗੈਸ ਕੋਲ ਨਾ ਖੜ੍ਹਨਾ ਪਵੇ। ਉਹ ਮਿਠਾਈ ਵੀ ਬਹੁਤ tasty ਬਣਦੀ ਹੈ ਜੀ, ਤੁਸੀਂ ਉਸ ਵੀਡੀਓ ਨੂੰ ਇੱਕ ਵਾਰ ਜ਼ਰੂਰ ਦੇਖਿਓ। ਕੇਲੇ ਨੂੰ ਚੰਗੀ ਤਰ੍ਹਾਂ ਮੈਸ਼ ਕਰ ਲਵਾਂਗੇ।
ਇਸ ਤਰੀਕੇ ਨਾਲ ਆਪਾਂ ਨਵੀਆਂ ਨਵੀਆਂ ਸਵੀਟ ਰੈਸਪੀਜ਼ ਬਣਾ ਕੇ ਤਿਆਰ ਕਰ ਸਕਦੇ ਹਾਂ ਜੀ। ਹੁਣ ਕੇਲਾ ਚੰਗੀ ਤਰ੍ਹਾਂ ਮੈਸ਼ ਹੋ ਚੁੱਕਿਆ ਹੈ, ਇਸ ਦੇ ਵਿੱਚ ਬ੍ਰੈਡ ਕ੍ਰਮ ਪਾਵਾਂਗੇ। ਬ੍ਰੈਡ ਕ੍ਰਮ ਪਾਉਣ ਤੋਂ ਬਾਅਦ ਇਸ ਨੂੰ ਮਿਕਸ ਕਰ ਲਵਾਂਗੇ। ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਤੇ ਜਾ ਕੇ ਆਲ ਕਰ ਦਿਓ, ਇਸ ਦੇ ਨਾਲ ਤੁਹਾਨੂੰ ਸਾਡੀ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇਗੀ। ਹੁਣ ਇਹ ਸਭ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਜੇ ਤੁਸੀਂ ਸਾਡੀ ਵੀਡੀਓ ਪਹਿਲੀ ਵਾਰ ਦੇਖ ਰਹੇ ਹੋ ਤਾਂ ਅਸੀਂ ਇਸ ਤੋਂ ਪਹਿਲਾਂ ਵੀ ਕਈ ਹੋਰ ਵੀਡੀਓਜ਼ ਬਣਾਈਆਂ ਨੇ, ਤੁਸੀਂ ਉਹ ਵੀਡੀਓਜ਼ ਵੀ ਜ਼ਰੂਰ ਦੇਖਿਓ ਜੀ।
ਜੇ ਆਪਾਂ ਇਸ ਰੈਸਪੀ ਨੂੰ ਬਰਫੀ ਦੀ ਤਰ੍ਹਾਂ ਜਮਾਉਣਾ ਹੋਵੇ ਤਾਂ ਆਪਾਂ ਇਸ ਦੇ ਵਿੱਚ ਥੋੜ੍ਹਾ ਜਿਹਾ ਮਿਲਕ ਪਾਊਡਰ ਵੀ ਪਾ ਸਕਦੇ ਹਾਂ ਜੀ। ਇਹ ਬਹੁਤ ਈਜ਼ੀ ਸਵੀਟ ਰੈਸਪੀ ਹੈ, ਤੁਸੀਂ ਇਸ ਰੈਸਪੀ ਨੂੰ ਇੱਕ ਵਾਰ ਬਣਾ ਕੇ ਦੇਖਿਓ। ਹੁਣ ਆਪਾਂ ਇਸ ਵਿੱਚੋਂ ਥੋੜ੍ਹਾ ਜਿਹਾ ਮਿਕਸਚਰ ਅਲੱਗ ਪਲੇਟ ਵਿੱਚ ਕੱਢ ਲਵਾਂਗੇ। ਜੇ ਆਪਾਂ ਨੂੰ ਇਹ ਮਿਕਸਚਰ ਢਿੱਲਾ ਲੱਗੇ, ਆਪਾਂ ਇਸ ਨੂੰ ਜਮਾਉਣਾ ਹੋਵੇ ਤਾਂ ਆਪਾਂ ਇਸ ਦੇ ਵਿੱਚ ਥੋੜ੍ਹਾ ਜਿਹਾ ਹੋਰ ਬ੍ਰੈਡ ਕ੍ਰਮ ਪਾ ਕੇ ਇਸ ਨੂੰ ਜਮਾ ਲਵਾਂਗੇ।
ਹੁਣ ਆਪਾਂ ਬਾਊਲ ਵਾਲੇ ਮਿਕਸਚਰ ਦੇ ਵਿੱਚ ਇੱਕ ਚਮਚ ਕੋਕੋ ਪਾਊਡਰ ਪਾਵਾਂਗੇ। ਕੋਕੋ ਪਾਊਡਰ ਪਾਉਣ ਤੋਂ ਬਾਅਦ ਇਸ ਨੂੰ ਮਿਕਸ ਕਰ ਲਵਾਂਗੇ। ਇਸ ਦੇ ਨਾਲ ਟੇਸਟ ਬਹੁਤ ਵਧੀਆ ਆਏਗਾ। ਇਸ ਰੈਸਪੀ ਨੂੰ ਆਪਾਂ ਦੋ ਕਲਰ ਦਾ ਬਣਾਵਾਂਗੇ। ਕੋਕੋ ਪਾਊਡਰ ਪਾਉਣ ਤੋਂ ਬਾਅਦ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ।
ਬ੍ਰੈਡ ਵਾਲੇ ਇੱਕ ਹਿੱਸੇ ਦੇ ਵਿੱਚ ਆਪਾਂ ਕੋਕੋ ਪਾਊਡਰ ਪਾਵਾਂਗੇ ਤੇ ਦੂਸਰੇ ਹਿੱਸੇ ਦੇ ਵਿੱਚ ਆਪਾਂ ਫੂਡ ਕਲਰ ਪਾਵਾਂਗੇ। ਸਭ ਤੋਂ ਪਹਿਲਾਂ ਪਲੇਟ ਵਾਲੇ ਹਿੱਸੇ ਦੇ ਵਿੱਚ ਥੋੜ੍ਹਾ ਜਿਹਾ ਇਲਾਇਚੀ ਪਾਊਡਰ ਪਾਵਾਂਗੇ। ਬਾਊਲ ਵਾਲੇ ਹਿੱਸੇ ਵਿੱਚ ਵੀ ਥੋੜ੍ਹਾ ਜਿਹਾ ਇਲਾਇਚੀ ਪਾਊਡਰ ਪਾਵਾਂਗੇ। ਥੋੜ੍ਹੀ ਜਿਹੀ ਚੀਨੀ ਪਾਵਾਂਗੇ। ਕੇਲੇ ਵਿੱਚ ਵੀ ਮਿੱਠਾ ਹੁੰਦਾ ਹੈ, ਇਸ ਦੇ ਲਈ ਚੀਨੀ ਆਪਾਂ ਥੋੜ੍ਹੀ ਜਿਹੀ ਪਾਵਾਂਗੇ। ਪਲੇਟ ਵਾਲੇ ਬ੍ਰੈਡ ਦੇ ਹਿੱਸੇ ਵਿੱਚ ਵੀ ਥੋੜ੍ਹੀ ਜਿਹੀ ਚੀਨੀ ਪਾਵਾਂਗੇ। ਕੇਲਾ ਮਿੱਠਾ ਹੁੰਦਾ ਹੈ ਜੀ, ਚੀਨੀ ਆਪਾਂ ਥੋੜ੍ਹੀ ਘੱਟ ਹੀ ਪਾਵਾਂਗੇ, ਬਾਕੀ ਚੀਨੀ ਆਪਾਂ ਆਪਣੇ ਹਿਸਾਬ ਨਾਲ ਪਾਵਾਂਗੇ ਜਿੰਨਾ ਕੁ ਆਪਾਂ ਮਿੱਠਾ ਖਾਣਾ ਪਸੰਦ ਕਰਦੇ ਹਾਂ। ਇੱਕ ਚਮਚ ਡੈਸੀਕੇਟਿਡ ਕੋਕੋਨਟ ਪਾਵਾਂਗੇ, ਫਿਰ ਇਸ ਨੂੰ ਮਿਕਸ ਕਰ ਲਵਾਂਗੇ।
ਆਪਾਂ ਇਸ ਦੀ ਬਰਫੀ ਨਹੀਂ ਬਣਾਵਾਂਗੇ ਜੀ, ਇਸ ਨੂੰ ਠੰਡਾ ਕਰਕੇ ਹੀ ਖਾਵਾਂਗੇ। ਜੇ ਆਪਾਂ ਇਸ ਦੀ ਬਰਫੀ ਬਣਾਉਣੀ ਹੋਵੇ ਤਾਂ ਆਪਾਂ ਇਸ ਦੇ ਵਿੱਚ ਮਿਲਕ ਪਾਊਡਰ ਤੇ ਬ੍ਰੈਡ ਕ੍ਰਮ ਥੋੜ੍ਹਾ ਜਿਹਾ ਹੋਰ ਪਾ ਲਵਾਂਗੇ। ਹੁਣ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਮਿਕਸਚਰ ਦੇ ਦੋਵੇਂ ਹਿੱਸਿਆਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਇਸ ਤਰੀਕੇ ਨਾਲ ਬਹੁਤ ਹੀ tasty ਸਵੀਟ ਰੈਸਪੀ ਬਣ ਕੇ ਤਿਆਰ ਹੋਏਗੀ। ਹੁਣ ਆਪਾਂ ਪਲੇਟ ਵਾਲੇ ਮਿਕਸਚਰ ਦੇ ਵਿੱਚ ਥੋੜ੍ਹਾ ਜਿਹਾ ਫੂਡ ਕਲਰ ਪਾਵਾਂਗੇ। ਫੂਡ ਕਲਰ ਪਾਉਣ ਦੇ ਨਾਲ ਵਧੀਆ ਕਲਰ ਆਏਗਾ ਰੈਸਪੀ ਉੱਪਰ, ਪਰ ਜੇ ਆਪਾਂ ਫੂਡ ਕਲਰ ਨਾ ਪਾਉਣਾ ਹੋਵੇ ਤਾਂ ਆਪਾਂ ਦੋਵਾਂ ਮਿਕਸਚਰ ਦੇ ਵਿੱਚ ਕੋਕੋ ਪਾਊਡਰ ਵੀ ਪਾ ਸਕਦੇ ਹਾਂ। ਫੂਡ ਕਲਰ ਪਾਉਣ ਤੋਂ ਬਾਅਦ ਇਸ ਨੂੰ ਮਿਕਸ ਕਰ ਲਵਾਂਗੇ।
ਜੇਕਰ ਤੁਹਾਨੂੰ ਸਾਡੀ ਬਣਾਈ ਹੋਈ ਇਹ ਕੇਲੇ ਦੀ ਰੈਸਪੀ ਵਧੀਆ ਲੱਗੀ ਹੋਵੇ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ, ਵੀਡੀਓ ਨੂੰ ਲਾਈਕ ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਤੇ ਜਾ ਕੇ ਆਲ ਕਰ ਦਿਓ ਜੀ। ਇਸ ਦੇ ਨਾਲ ਤੁਹਾਨੂੰ ਸਾਡੀ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇਗੀ। ਆਪਾਂ ਇਸ ਦੇ ਵਿੱਚ ਚਾਕਲੇਟ ਵੀ ਪਾ ਸਕਦੇ ਹਾਂ ਜੀ। ਹੁਣ ਮਿਕਸ ਹੋ ਕੇ ਚੰਗੀ ਤਰ੍ਹਾਂ ਤਿਆਰ ਹੈ। ਹੁਣ ਆਪਾਂ ਇੱਕ ਬਾਊਲ ਦੇ ਵਿੱਚ ਇਸ ਮਿਕਸਚਰ ਨੂੰ ਸੈੱਟ ਕਰ ਲਵਾਂਗੇ। ਸਾਰੇ ਮਿਕਸਚਰ ਨੂੰ ਇਸ ਬਾਊਲ ਦੇ ਵਿੱਚ ਸੈੱਟ ਕਰ ਲਵਾਂਗੇ। ਇਸ ਤਰੀਕੇ ਨਾਲ ਟੂ ਲੇਅਰ ਵਾਲੀ ਸਵੀਟ ਰੈਸਪੀ ਬਣ ਕੇ ਤਿਆਰ ਹੋਏਗੀ। ਇਹ ਬਹੁਤ ਈਜ਼ੀ ਸਵੀਟ ਰੈਸਪੀ ਹੈ, ਤੁਸੀਂ ਇਸ ਰੈਸਪੀ ਨੂੰ ਇੱਕ ਵਾਰ ਟਰਾਈ ਕਰਕੇ ਦੇਖਿਓ ਜੀ। ਹੁਣ ਇਹ ਮਿਕਸਚਰ ਬਾਊਲ ਦੇ ਵਿੱਚ ਚੰਗੀ ਤਰ੍ਹਾਂ ਸੈੱਟ ਹੋ ਚੁੱਕਿਆ ਹੈ। ਇਸ ਦੇ ਵਿੱਚ ਥੋੜ੍ਹਾ ਜਿਹਾ ਡੈਸੀਕੇਟਿਡ ਕੋਕੋਨਟ ਪਾਵਾਂਗੇ। ਡੈਸੀਕੇਟਿਡ ਕੋਕੋਨਟ ਪਾਉਣ ਤੋਂ ਬਾਅਦ ਆਪਾਂ ਦੂਸਰੀ ਪਲੇਟ ਵਾਲਾ ਮਿਕਸਚਰ ਵੀ ਇਸ ਬਾਊਲ ਦੇ ਵਿੱਚ ਸੈੱਟ ਕਰ ਲਵਾਂਗੇ। ਤੇ ਇਸ ਨੂੰ ਚੰਗੀ ਤਰ੍ਹਾਂ ਸੈੱਟ ਕਰ ਲਵਾਂਗੇ ਬਾਊਲ ਦੇ ਵਿੱਚ। ਇਹ ਨਿਊ ਸਵੀਟ ਰੈਸਪੀ ਹੈ ਜੀ, ਇਹ ਬਹੁਤ tasty ਬਣਦੀ ਹੈ, ਤੁਸੀਂ ਇਸ ਨੂੰ ਇੱਕ ਵਾਰ ਬਣਾ ਕੇ ਦੇਖਿਓ। ਬਾਊਲ ਦੇ ਵਿੱਚ ਚੰਗੀ ਤਰ੍ਹਾਂ ਸੈੱਟ ਕਰ ਲਵਾਂਗੇ ਸਾਰੇ ਮਿਕਸਚਰ ਨੂੰ। ਇਸ ਦੇ ਉੱਪਰ ਥੋੜ੍ਹਾ ਜਿਹਾ ਹੋਰ ਡੈਸੀਕੇਟਿਡ ਕੋਕੋਨਟ ਪਾਵਾਂਗੇ। ਇਸ ਦੇ ਨਾਲ ਬਹੁਤ ਵਧੀਆ ਟੇਸਟ ਆਏਗਾ ਇਸ ਰੈਸਪੀ ਦੇ ਵਿੱਚੋਂ। ਇਸ ਉੱਪਰ ਆਪਾਂ ਟੂਟੀ ਫਰੂਟੀ ਵੀ ਲਗਾ ਸਕਦੇ ਹਾਂ ਜੀ। ਹੁਣ ਇਸ ਉੱਪਰ ਥੋੜ੍ਹੇ ਜਿਹੇ ਡਰਾਈ ਫਰੂਟ ਪਾਵਾਂਗੇ, ਜਿਵੇਂ ਕਾਜੂ ਤੇ ਬਦਾਮ।
ਜੇਕਰ ਆਪਾਂ ਇਸ ਦੇ ਵਿੱਚ ਡਰਾਈ ਫਰੂਟ ਨਾ ਪਾਉਣੇ ਹੋਣ ਤਾਂ ਆਪਾਂ ਇਸ ਦੇ ਵਿੱਚ ਟੂਟੀ ਫਰੂਟੀ ਵੀ ਪਾ ਸਕਦੇ ਹਾਂ। ਡਰਾਈ ਫਰੂਟ ਪਾਉਣ ਤੋਂ ਬਾਅਦ ਇਸ ਨੂੰ ਸੈੱਟ ਕਰ ਲਵਾਂਗੇ। ਇਸ ਰੈਸਪੀ ਨੂੰ ਆਪਾਂ ਫਰਿੱਜ ਵਿੱਚ ਥੋੜ੍ਹੀ ਦੇਰ ਠੰਡਾ ਹੋਣ ਦੇ ਲਈ ਰੱਖ ਦੇਵਾਂਗੇ। ਫਰਿੱਜ ਵਿੱਚ ਰੱਖਣ ਤੋਂ ਬਾਅਦ ਇਹ ਰੈਸਪੀ ਠੰਡੀ ਹੋ ਚੁੱਕੀ ਹੈ ਇਸ ਤਰੀਕੇ ਦੀ। ਹੁਣ ਆਪਾਂ ਇਸ ਰੈਸਪੀ ਨੂੰ ਸਰਵ ਕਰ ਲਵਾਂਗੇ। ਇਸ ਤਰੀਕੇ ਦੀ ਇਹ ਰੈਸਪੀ ਬਣ ਕੇ ਤਿਆਰ ਹੈ। ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਇਹ ਰੈਸਪੀ ਬਹੁਤ tasty ਬਣਦੀ ਹੈ ਤੇ ਬਹੁਤ ਕਲਰਫੁਲ ਬਣਦੀ ਹੈ। ਤੁਸੀਂ ਦੇਖ ਸਕਦੇ ਹੋ, ਇਹ ਦੇਖਣ ਵਿੱਚ ਜਿੰਨੀ ਵਧੀਆ ਲੱਗ ਰਹੀ ਹੈ ਉਨੀ tasty ਵੀ ਹੋਏਗੀ। ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਵੀਡੀਓ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।